ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਗਰ ਵਿੱਚ ਸੰਤ ਬਾਬਾ ਬੰਤਾ ਸਿੰਘ ਜੀ ਜੋ ਕਥਾ ਸੁਣਾਉਂਦੇ ਹਨ, ਕਥਾਵਾਚਕ ਹਨ, ਉਹਨਾਂ ਦਾ ਅੱਜ 12 ਤੋਂ 4 ਵਜੇ ਤੱਕ ਦਾ ਸਮਾਗਮ ਆ ਜੀ। ਉਹ ਸਮਾਗਮ ਦਾ ਕਿਵੇਂ ਤਿਆਰੀਆਂ ਚੱਲਦੀਆਂ ਨੇਗੀਆਂ, ਕਿਵੇਂ ਸਿਸਟਮ ਆ ਉੱਥੇ ਤੇ ਪੰਡਾਲ ਕਿੱਡਾ ਕੁ ਹੈਗਾ, ਉਹ ਸਾਰਾ ਕੁਝ ਤੁਹਾਨੂੰ ਦਿਖਾਉਣੇ ਆ ਜੀ ਜਾ ਕੇ। ਹੁਣ ਆਪਾਂ ਚੱਲਦੇ ਆਂਗੇ, ਠੀਕ ਆ ਜੀ। ਤੇ ਨਗਰ ਵੱਲੋਂ ਜਿਹੜਾ ਪ੍ਰੋਗਰਾਮ ਕਰਿਆ ਹੋਇਆ ਹੈਗਾ, ਉਹਦੇ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਸੰਗਤਾਂ ਲਈ, ਕਿਸ ਤਰ੍ਹਾਂ ਦੀ ਜਿਵੇਂ ਹਿਸਾਬ ਨਾਲ ਮੌਸਮ ਆ ਗਈ, ਉਹ ਹਿਸਾਬ ਦਾ ਕਿਵੇਂ ਆਗਾ, ਜਾ ਕੇ ਤੁਹਾਨੂੰ ਦਿਖਾਉਣੇ ਆ। ਆਓ ਚੱਲੀਏ। ਪਿੰਡ ਤੁੰਗਾਂ, ਬਲਾਕ ਨਾਭਾ। ਇਹ ਸਾਡੇ ਨਗਰ ਦਾ ਚਾਰ ਚੁਫੇਰਾ ਜੀ, ਜਿਹਨੂੰ ਫਿਰਨੀ ਕਹਿ ਦਿੰਦੇ ਆਪਾਂ। ਇਹ ਫਿਰਨੀ ਹੈਗੀ ਆ। ਗੁਰੂ ਮਹਾਰਾਜ ਜਿੱਧਰ ਦੀ ਜਾਣਗੇ, ਗੁਰੂ ਗ੍ਰੰਥ ਸਾਹਿਬ ਜੀ, ਇਸ ਕਰਕੇ ਇੱਧਰ ਕਲੀ ਦੋਏ ਸਾਈਡਾਂ ਤੇ ਪਾਤੀ ਆ ਜੀ। ਸਾਡੀ ਕਲੀ ਦੀ ਸੇਵਾ ਅਵਤਾਰ ਸਿੰਘ ਜੀ ਲੋਟੇ ਪਾ ਰਹੇ ਨੇ ਸਾਹਮਣੇ, ਪੈਂਟੂ ਬਾਈ ਤੇ ਕਾਕਾ ਬਾਈ। ਤੇ ਆ ਜਾਓ ਜੀ, ਹੁਣ ਸਾਹਮਣੇ ਦਿਖ ਰਹੇ ਨੇਗੇ ਜਿਹੜਾ ਲੰਗਰ ਦਾ ਪ੍ਰੋਗਰਾਮ ਕਰਿਆ ਹੋਇਆ ਹੈਗਾ। ਤੇ ਆ ਗਏ ਜੀ, ਪਹੁੰਚ ਗਏ ਆਪਾਂ। ਇਹ ਲੰਗਰ ਜਿੱਥੇ ਬਣ ਰਿਹਾ ਹੈਗਾ, ਤਿਆਰ ਹੋ ਰਿਹਾ। ਸੇਵਾਦਾਰ ਨੇ ਛਕਾਉਣ ਵਾਲੇ ਸਾਡੇ ਯੋਧੇ ਸਾਰੇ ਬੈਠੇ ਨੇਗੇ, ਬੁਲਾਰਾ ਜੀ ਬੈਠੇ ਨੇਗੇ, ਭਤੀਜ ਮੇਰਾ। ਤੇ ਇੱਧਰ ਮਾਈਆਂ ਦਿਖਾਉਣੇ ਆ ਤੁਹਾਨੂੰ, ਜਿੱਥੇ ਪ੍ਰਸਾਦਾ ਤਿਆਰ ਕਰ ਰਹੀਆਂ ਨੇਗੀਆਂ। ਸਾਰੇ ਨਗਰ ਦਾ ਬਹੁਤ ਸਹਿਯੋਗ ਹੈਗਾ। ਇਹ ਮਾਈਆਂ ਨੇ ਜੀ, ਇਹ ਸਾਡੇ ਨਗਰ ਦੇ ਸੰਗਤਾਂ ਖੜ੍ਹੀਆਂ ਨੇ, ਡਾਕਟਰ ਸਾਹਿਬ ਖੜ੍ਹੇ ਨੇਗੇ।
ਕਿਉਂ ਹਲੇ ਮਹਾਰਾਜ ਸਰੂਪ ਹਲੇ ਪੰਡਾਲ 'ਚ ਨਹੀਂ ਬਿਰਾਜੇ। ਇਹ ਸਾਡੇ ਸੇਵਾਦਾਰ ਜੋ ਪੰਡਾਲ ਕਣੀਓਂ ਆਏ ਨੇ ਕਿ ਦੇਖ ਕੇ। ਆਹ ਜੀ ਸਟੇਜ ਆ ਗਈ, ਸਾਡੇ ਪਰਮਜੀਤ ਸਿੰਘ ਜੀ ਤੇ ਮਾਸੜ ਜੀ ਬੈਠੇ ਨੇਗੇ, ਹਾਜ਼ਰੀ ਲਾ ਰਹੇ ਨੇ। ਹਲੇ ਮਹਾਰਾਜ ਸਰੂਪ ਬਿਰਾਜਮਾਨ ਨਹੀਂ ਹੋਇਆ। ਤੇ ਜੀ ਇਹ ਪੰਡਾਲ ਦਾ ਦੇਖ ਲਓ ਵਿਊ ਕਿੱਦਾਂ ਦਾ। ਇਹ ਸਾਡੇ ਪ੍ਰਧਾਨ ਜੀ ਬੈਠੇ ਨੇਗੇ, ਪਤਾ ਨਹੀਂ ਕੀ ਬੋਲ ਰਹੇ ਨੇਗੇ। ਤੇ ਆ ਜਾਓ ਹੁਣ ਜਿਹੜੇ ਪੰਡਾਲ ਲਈ ਜੇ ਜਲ ਦੀ ਸੇਵਾ ਜਿਹੜੀ ਕਰਨਗੇ, ਜਿਹਨਾਂ ਨੂੰ ਪੰਡਾਲ ਦੇ ਵਿੱਚ ਕਈ ਵਾਰ ਗਰਮੀ ਦਾ ਟਾਈਮ ਹੈਗਾ, ਤਿਆਹ ਲੱਗ ਆਉਂਦੀ ਹੈਗੀ, ਉਹਦੇ ਬਾਰੇ ਵੀ ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਤੇ ਇਹ ਪੰਡਾਲ ਦੇ ਲਵੇ ਪਾਣੀ ਵਾਲੀ ਟੈਂਕੀ ਦੇ ਵਿੱਚ ਬਰਫ਼ ਪਾ ਕੇ ਲਵੇ ਆ, ਕਿਉਂ ਜੇ ਪੰਡਾਲ 'ਚ ਬੈਠੇ ਨੂੰ ਕਿਸੇ ਨੂੰ ਸੰਗਤ ਦੇ ਮਾਈ ਭਾਈ ਨੂੰ ਤਿਆਹ ਲੱਗਦੀ ਆ ਤਾਂ ਉਹ ਉਰੋਂ ਪਾਣੀ ਛਕ ਸਕਦੇ ਨੇਗੇ, ਜਲ ਛਕ ਸਕਦੇ ਨੇਗੇ। ਤੇ ਇਹ ਪੰਡਾਲ ਆ ਜੀ ਮੇਨ, ਸਾਹਮਣੇ ਉਹ ਸਾਰਾ ਦੀਂਹਦਾ ਮਹਾਰਾਜ ਸਰੂਪ ਉੱਥੇ ਸਜਾਏ ਜਾਣਗੇ। ਤੇ ਇਹ ਪ੍ਰੋਗਰਾਮ ਆ ਜੀ ਪਿੰਡ ਤੁੰਗਾਂ ਵੱਲੋਂ, ਜੋ ਕਿ ਵਿਸਾਖੀ ਦੇ ਮੌਕੇ ਤੇ 12 ਅਪ੍ਰੈਲ ਦਿਨ ਸ਼ਨੀਵਾਰ ਨੂੰ, ਜਾਣੀ ਕਿ ਅੱਜ ਇਹ ਕਰਵਾਇਆ ਜਾ ਰਿਹਾ। ਬਾਬਾ ਬੰਤਾ ਸਿੰਘ ਜੀ ਕਥਾਵਾਚਕ ਪਹੁੰਚ ਰਹੇ ਹਨ। ਸਾਰੀ ਨਗਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸਦਕਾ ਇਹ ਪ੍ਰੋਗਰਾਮ ਹੋ ਰਿਹਾ। ਧੰਨਵਾਦ ਜੀ।